ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਵੱਧ ਤੋਂ ਵੱਧ ਲਾਈਵ ਜੁੜ ਜਾਓ ਜੀ। ਜੁੜ ਜਾਓ ਜੀ ਵੀਰੋ, ਲਾਈਵ ਜੁੜ ਜਾਓ। ਅੱਜ ਦਾ ਲਾਈਵ ਸਵਾਲ ਜਵਾਬ ਭਾਗ ਦੂਜਾ, ਗੁਰਮਤਿ ਵਿਚਾਰਾਂ, ਸਮਾਜਿਕ ਵਿਚਾਰਾਂ ਆਪ ਸਭ ਸੰਗਤਾਂ ਦੇ ਨਾਲ ਸਾਂਝੀਆਂ ਕਰਨ ਲੱਗੇ ਹਾਂ। ਕਿਹੜੇ ਕਿਹੜੇ ਵੀਰ ਲਾਈਵ ਜੁੜ ਰਹੇ ਨੇ, ਆਪਣਾ ਨਾਮ ਜ਼ਰੂਰ ਕਮੈਂਟ ਦੇ ਵਿੱਚ ਲਿਖੋ ਜੀ। ਵੱਧ ਤੋਂ ਵੱਧ ਲਾਈਵ ਜੁੜ ਜਾਓ ਜੀ। ਹਰ ਰੋਜ਼ ਡੇਲੀ ਜਿਹੜੇ ਜੁੜਨ ਵਾਲੇ ਮੈਂਬਰ ਨੇ, ਉਹਨਾਂ ਵੀਰਾਂ ਨੂੰ ਵੀ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਸਵਾਲ ਜਵਾਬ, ਗੁਰਮਤਿ ਵਿਚਾਰਾਂ ਦੀ ਸਾਂਝ ਪਾਓ। ਜਿਹੜਾ ਜਿਹੜਾ ਵੀ ਵੀਰ ਦੂਜੇ ਦੇ ਵਿੱਚ, ਆਪ ਸਭ ਵੀਰਾਂ ਦਾ ਸਵਾਗਤ, ਤਹਿ ਦਿਲ ਤੋਂ ਧੰਨਵਾਦ। ਗੁਰਮਤਿ ਵਿਚਾਰਾਂ, ਸਮਾਜਿਕ ਵਿਚਾਰਾਂ ਆਪ ਜੀ ਦੇ ਨਾਲ ਸਾਂਝੀ ਕਰਨ ਵਾਸਤੇ ਲਾਈਵ ਹੋਏ ਆ। ਚਾਰ ਮੈਂਬਰ ਲਾਈਵ ਜੁੜ ਰਹੇ ਨੇ ਜੀ। ਆਪਣਾ ਨਾਲ ਨਾਮ ਲਿਖੋ ਵੀਰ ਜੀ, ਕਿਹੜੇ ਕਿਹੜੇ ਮੈਂਬਰ ਨੇ। ਹਾਂਜੀ, ਲਾਈਕ ਆਇਆ ਜੀ ਇੱਕ, ਕਿਹੜੇ ਵੀਰ ਦਾ? ਆਪਣਾ ਨਾਮ ਲਿਖ ਕੇ ਦੱਸੋ ਜੀ। ਵੱਧ ਤੋਂ ਵੱਧ ਜੁੜ ਜਾਓ ਜੀ ਲਾਈਵ।
ਆਪਣਾ ਕੋਈ ਸਮਾਜਿਕ ਵਿਚਾਰ ਸਾਂਝਾ ਕਰਨਾ ਚਾਹੁੰਦੇ ਹੋ ਆਪ ਜੀ, ਕਮੈਂਟ ਦੇ ਵਿੱਚ ਆਪਣੀ ਰਾਏ ਦੇ ਸਕਦੇ ਹੋ, ਚੰਗੇ ਵਿਚਾਰ ਸਾਂਝੇ ਕਰ ਸਕਦੇ ਹੋ। ਗੁਰਮਤਿ ਵਿਚਾਰਾਂ, ਕਿਸੇ ਵੀ ਸਮਾਜਿਕ ਮੁੱਦੇ ਤੇ ਵਿਚਾਰ ਚਰਚਾ। ਹਾਂਜੀ, ਧੌਲਾਂ ਵਾਲਾ ਪੌੜ, ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ ਵੀਰ ਜੀ, ਧੰਨਵਾਦ ਜੀ ਆਪ ਜੀ ਦਾ, ਲਾਈਵ ਜੁੜੇ ਹੋ, ਆਪ ਜੀ ਦਾ ਸਵਾਗਤ ਜੀ। ਧੌਲਾਂ ਵਾਲਾ ਪੌੜ, ਇਹ ਆਪਣੇ ਚੈਨਲ ਦਾ ਨਾਮ ਹੈ ਜੀ ਜਾਂ ਆਪਣੇ ਪਿੰਡ ਦਾ ਨਾਮ ਹੈ? ਕਿਹੜੀ ਜਗ੍ਹਾ ਤੋਂ ਵੀਰ ਜੀ? ਦੂਜਾ ਲਾਈਕ ਕਿਹੜੇ ਵੀਰ ਦਾ ਆਇਆ? ਆਪਣਾ ਨਾਮ ਲਿਖੋ ਜੀ। ਓਕੇ ਓਕੇ, ਧੌਲਾਂ, ਪਿੰਡ ਧੌਲਾਂ, ਪੌੜ ਗੋਤ। ਠੀਕ ਹੈ ਜੀ, ਠੀਕ ਹੈ। ਇਹ ਪਿੰਡ ਧੌਲਾਂ ਕਿਹੜੇ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ ਜੀ? ਕਿਹੜੇ ਡਿਸਟ੍ਰਿਕਟ 'ਚ ਹੈ? ਕੇਤਾਨ ਮਹਿਤਾ। ਹਾਂਜੀ, ਕੇਤਾਨ ਮਹਿਤਾ ਜੀ, ਸਵਾਗਤ ਆਪ ਜੀ ਦਾ। ਕੇਤਾਨ ਮਹਿਤਾ ਜੀ, ਇਹ ਕੀ ਲਿਖਿਆ ਆਪ ਜੀ ਨੇ? ਇਨ ਤੁਹਾਨੂੰ ਵਿਸ਼ੇਸ਼ ਹੈ ਨਗਲ। ਵੀਰ ਜੀ, ਥੋੜਾ ਡੈਸ਼ ਦੇ ਕੇ ਲਿਖੋ ਜੀ। ਕੇਤਾਨ ਮਹਿਤਾ ਵੀਰ ਜੀ, ਕਿਹੜੀ ਜਗ੍ਹਾ ਤੋਂ ਆਪ ਜੀ? ਯਾਰ, ਬਲਾਚੌਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਨਵਾਂ ਸ਼ਹਿਰ, ਦੁਆਬਾ, ਪੰਜਾਬ ਤੋਂ ਜੀ। ਜੀ ਜੀ, ਓਕੇ ਜੀ, ਨਵਾਂ ਸ਼ਹਿਰ, ਠੀਕ ਹੈ ਜੀ। ਸੋ ਕੀ ਕੰਮ ਕਾਰ ਕਰਦੇ ਹੋ ਜੀ? ਕੇਤਾਨ ਮਹਿਤਾ, ਹੈਲੋ ਸਰ, ਸਤਿ ਸ੍ਰੀ ਅਕਾਲ, I am from Chandigarh. ਜੀ ਜੀ, ਕੇਤਾਨ ਮਹਿਤਾ ਜੀ, ਬਹੁਤ ਸਵਾਗਤ ਆਪ ਜੀ ਦਾ। ਕੀ ਕੰਮ ਕਾਰ ਕਰਦੇ ਹੋ ਜੀ? ਧੌਲਾਂ ਵਾਲਾ ਪੌੜ, ਤੁਸੀਂ ਕਿੱਥੋਂ ਵੀਰ ਜੀ? ਵੀਰ ਜੀ, ਆਪਾਂ ਹੈਗੇ ਆ ਡਿਸਟ੍ਰਿਕਟ ਅੰਬਾਲਾ, ਹਰਿਆਣੇ ਤੋਂ ਜੀ।
ਧੌਲਾਂ ਵਾਲਾ ਪੌੜ ਗੱਡੀ ਚਲਾਉਂਦਾ ਵੀਰ ਜੀ। ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ। ਦੇਖੋ, ਸਮਾਜ ਦੇ ਵਿੱਚ ਵਿਚਰਨ ਦੇ ਵਾਸਤੇ, ਜੀਵਨ ਚਲਾਉਣ ਵਾਸਤੇ ਆਪਾਂ ਕੋਈ ਵੀ ਕੰਮ ਕਰੀਏ ਤੋ ਚੰਗੇ ਦਿਲ ਇਰਾਦੇ ਤੋਂ ਕਰੀਏ, ਚੰਗੀ ਆਪਣੀ ਮਿਹਨਤ ਕਰੀਏ ਤੇ ਕੋਈ ਵੀ ਕੰਮ ਹੈ ਉਹ ਸਾਡੇ ਵਾਸਤੇ ਮਹਾਨ ਹੈ, ਜਦੋਂ ਆਪਾਂ ਉਹਨੂੰ ਚੰਗੇ ਆਪਣੇ ਮਨ ਦੇ ਨਾਲ ਕਰਾਂਗੇ। ਤੇ ਅੰਬਾਲਾ ਸ਼ਹਿਰ ਵਿੱਚ ਰਹਿੰਦੇ ਹੋ ਤੁਸੀਂ? ਨਹੀਂ ਜੀ, ਆਪਣਾ ਪਿੰਡ ਪੈਂਦਾ ਜੀ ਬਾਰਡਰ 'ਤੇ, ਹਰਿਆਣਾ ਪੰਜਾਬ ਦਾ ਜਿਹੜਾ ਬਾਰਡਰ ਹੈ, ਹਰਿਆਣੇ ਨੂੰ ਜਿਹੜੀ ਹੱਦ ਲੱਗਦੀ ਹੈ ਪਟਿਆਲੇ ਦੀ, ਉੱਥੇ ਆਪਣਾ ਪਿੰਡ ਹੈ, ਡਿਸਟ੍ਰਿਕਟ ਅੰਬਾਲਾ ਜੀ। ਜੀ, I am a big fan of Sant ji. ਧੰਨਵਾਦ ਜੀ ਕੇਤਾਨ ਮਹਿਤਾ ਜੀ, ਆਪ ਜੀ ਸਾਡੇ ਨਾਲ ਜੁੜਿਓ। ਧੌਲਾਂ ਵਾਲਾ ਪੌੜ ਲਾਲੜੂ ਵੀਰ ਜੀ, ਲਾਲੜੂ ਨਹੀਂ, ਆਪਣਾ ਪਟਿਆਲੇ ਜਿਹੜਾ ਦੇਵੀਗੜ੍ਹ ਸਾਈਡ ਹੈ, ਇਸ ਪਾਸੇ ਹੈ, ਬਾਰਡਰ 'ਤੇ ਪਿੰਡ ਹੈ। ਓਕੇ ਜੀ, ਹਾਂਜੀ ਵੀਰ ਜੀ। ਹੋਰ ਸੁਣਾਓ ਜੀ, ਪਰਿਵਾਰ ਸਭ ਚੜ੍ਹਦੀ ਕਲਾ? ਕੇਤਾਨ ਮਹਿਤਾ ਜੀ, ਆਪ ਜੀ ਕੀ ਕੰਮ ਕਰਦੇ ਹੋ ਜੀ? Okay, I respect Sant Jarnail Singh Bhindranwale. ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ। ਦੇਖੋ, ਐਸਾ ਹੈ ਜੀ, ਹਰ ਇੱਕ ਬੰਦੇ ਦਾ ਆਪਣਾ ਇੱਕ ਵਿਚਾਰ ਹੈ, ਆਪਣੀ ਇੱਕ ਸਮਝ ਹੈ। ਇੱਕ ਵਾਸਤੇ ਕੋਈ ਵੀ ਬੰਦਾ ਉਹ ਪਰਮਾਤਮਾ ਹੋ ਸਕਦਾ ਹੈ, ਦੂਜੇ ਵਾਸਤੇ ਉਸ ਦੀ ਉਹ ਪਦਵੀ ਨਹੀਂ ਹੋ ਸਕਦੀ। ਸੋ ਆਪਣੇ ਦਿਲ ਦੇ ਵਿੱਚ ਹਰ ਇੱਕ ਬੰਦੇ ਵਾਸਤੇ ਹਰ ਇੱਕ ਬੰਦੇ ਦਾ ਇੱਜ਼ਤ ਮਾਣ ਉਹ ਆਪੋ ਆਪਣੇ ਤਰੀਕੇ ਨਾਲ ਹੈ। ਹਾਂਜੀ, ਸੋ ਜਿਸ ਤਰ੍ਹਾਂ ਰਿਸ਼ਤੇ ਨੇ ਸਮਾਜਿਕ ਨੇ, ਇਸੇ ਤਰ੍ਹਾਂ ਸਾਡੀ ਭਾਵਨਾ ਜਿਹੜੀ ਸ਼ਰਧਾ ਹੈ, ਉਹ ਕਿਤੇ ਨਾ ਕਿਤੇ ਇਸ ਤਰੀਕੇ ਨਾਲ ਜੁੜੀ ਹੁੰਦੀ ਹੈ। ਸੋ ਆਪਣੇ ਵਿਚਾਰਾਂ ਤਹਿਤ। ਸੋ ਤੁਸੀਂ ਰਿਸਪੈਕਟ ਕਰਦੇ ਹੋ ਸੰਤ ਜਰਨੈਲ ਸਿੰਘ ਜੀ ਖਾਲਸਾ ਮਹਾਂਪੁਰਸ਼ ਭਿੰਡਰਾਂ ਵਾਲਿਆਂ ਦੀ। ਸੋ ਬਹੁਤ ਵਧੀਆ ਗੱਲ ਹੈ, ਕਿਉਂਕਿ ਉਹਨਾਂ ਦੇ ਜਿਹੜੇ ਵਿਚਾਰ ਸੀ, ਦੇਖੋ, ਸਾਡੇ ਤੋਂ ਤਾਂ ਕਾਫੀ ਸਮਾਂ ਪਹਿਲਾਂ ਉਹ ਚਲੇ ਗਏ ਨੇ, ਪਰ ਉਹਨਾਂ ਦੀ ਜਿਹੜੀ ਆਡੀਓ ਵੀਡੀਓ ਨੇ ਉਹ ਸੁਣਨ ਨੂੰ ਸਾਨੂੰ ਮਿਲਦੀਆਂ ਨੇ ਕਿ ਉਹ ਚਾਹੁੰਦੇ ਸੀ ਕੋਈ ਵੀ ਮਨੁੱਖ ਜਿਹੜਾ ਹੈ ਆਪਣੇ ਧਰਮ ਦੇ ਵਿੱਚ ਪੱਕਾ ਰਹੇ।
ਜੇ ਹਿੰਦੂ ਹੈ ਆਪਣੇ, ਉਹ ਸਨਾਤਨ ਦੇ ਵਿੱਚ ਪੱਕਾ ਰਹੇ, ਮੁਸਲਮਾਨ ਵੀਰ ਹੈ ਉਹ ਵੀ ਆਪਣੇ ਧਰਮ 'ਚ ਪੱਕਾ ਰਹੇ, ਸਿੱਖ ਆਪਣੀ ਸਿੱਖੀ ਦੇ ਵਿੱਚ, ਯਾਨੀ ਕਿ ਮਿਲਾਵਟ ਨਾ ਹੋਏ, ਜਿਸ ਨੂੰ ਖਾਲਸਾ ਆਖਿਆ ਜਾਂਦਾ। ਖਾਲਸਾ ਕੋਈ ਸਿੱਖੀ ਦੇ ਕਰਕੇ ਨਹੀਂ ਆਖਿਆ ਜਾਂਦਾ, ਖਾਲਸਾ ਕਿਸੇ ਵੀ ਧਰਮ ਦੇ ਵਿੱਚ ਹੋ ਸਕਦਾ ਹੈ। ਖਾਲਸਾ ਦਾ ਮਤਲਬ ਹੁੰਦਾ ਹੈ ਨਿਖਾਲਸ, ਜਿਸ ਦੇ ਵਿੱਚ ਕੋਈ ਮਿਲਾਵਟ ਨਾ ਹੋਵੇ। ਸੋ ਬਹੁਤ ਵਧੀਆ ਵੀਰ ਜੀ, ਤੁਹਾਡੇ ਵਿਚਾਰ ਸੁਣ ਕੇ ਮਨ ਨੂੰ ਬੜਾ ਆਨੰਦ ਮਹਿਸੂਸ ਹੋਇਆ। I work in private sector. ਠੀਕ ਹੈ ਜੀ, ਠੀਕ ਹੈ ਕੇਤਨ ਮਹਿਤਾ ਜੀ। ਧੌਲਾ ਵਾਲਾ ਪੌੜ ਜੀ ਕਹਿ ਰਹੇ ਨੇ, ਦੇਵੀਗੜ੍ਹ ਸਾਈਡ ਕੈਥਲ ਜੀ ਨਾਲ ਨਹੀਂ ਲੱਗਦਾ ਵੀਰ ਜੀ? ਨਹੀਂ ਵੀਰ ਜੀ, ਇਹ ਜਿਹੜਾ ਦੇਵੀਗੜ੍ਹ ਪੈਂਦਾ ਹੈ, ਇਹ ਪਟਿਆਲੇ ਤੋਂ ਪਿਹੋਵਾ ਰੋਡ 'ਤੇ ਪੈਂਦਾ ਹੈ ਅਤੇ ਇਸ ਨੂੰ ਅੱਗੇ ਜਾ ਕੇ ਪਿਹੋਵੇ ਦਾ ਜਿਹੜਾ ਬਾਰਡਰ ਹੈ ਉਹੀ ਲੱਗਦਾ ਹੈ। ਸੋ ਪਟਿਆਲੇ ਤੋਂ ਪਿਹੋਵਾ ਰੋਡ 'ਤੇ ਪੈਂਦਾ ਹੈ, ਉਸ ਤੋਂ ਅੱਗੇ ਜਾ ਕੇ ਅੰਬਾਲਾ ਜ਼ਿਲ੍ਹਾ ਲੱਗ ਜਾਂਦਾ ਹੈ ਦੂਜੀ ਸਾਈਡ 'ਤੇ। Khalsa is thinking a poor form of living. Khalsa man's poor without any ability. ਕੀ ਲਿਖਿਆ ਇਹਨਾਂ ਨੇ? ਸੋ ਵੀਰ ਕੇਤਾਨ ਮਹਿਤਾ ਜੀ, ਸੋ ਆਪ ਜੀ ਪ੍ਰਾਈਵੇਟ ਜੋਬ ਕਰਦੇ ਹੋ, ਜੇ ਉਹਦੇ ਨਾਲ ਨਾਲ ਆਪ ਜੀ ਨੂੰ ਕੋਈ ਸਮਾਂ ਮਿਲੇ ਨਾ, ਸੋ ਮੇਰੀ ਬੇਨਤੀ ਆਪ ਜੀ ਨੂੰ ਕਿ ਕਾਫੀ ਜਿਹੜੇ ਵਿਦਵਾਨ ਨੇ ਉਹਨਾਂ ਨੇ ਇਸ ਸੰਬੰਧੀ ਕਿਤਾਬਾਂ ਲਿਖੀਆਂ ਨੇ, ਸੰਤ ਬਾਬਾ ਜਰਨੈਲ ਸਿੰਘ ਜੀ, ਕਿਉਂਕਿ ਸੁਣਨ ਦੇ ਵਿੱਚ ਕੁਛ ਗੱਲਾਂ ਹੋਰ ਹੁੰਦੀਆਂ ਨੇ, ਜਦੋਂ ਆਪਾਂ ਉਹਨਾਂ ਦੇ ਬਾਰੇ ਪੜ੍ਹਾਂਗੇ ਫਿਰ ਆਪਾਂ ਨੂੰ ਪੂਰਾ ਸਹੀ ਪਤਾ ਲੱਗਦਾ ਕਿ ਉਹ ਕਿਹੋ ਜਿਹੀ ਹਸਤੀ ਸੀ। ਦੂਜਿਆਂ ਦੇ ਵਾਸਤੇ ਉਹ ਦਰਦ ਰੱਖਦੇ ਸੀ, ਦੂਜਿਆਂ ਦੇ ਵਾਸਤੇ ਉਹ ਮਨ ਦੇ ਵਿੱਚ ਬੜਾ ਇੱਕ ਦਰਦ ਰੱਖਦੇ ਸੀ ਕਿ ਕੋਈ ਵੀ ਮਨੁੱਖ ਹੈ ਉਹਨੂੰ ਬਰਾਬਰਤਾ ਦਾ ਅਧਿਕਾਰ ਅਤੇ ਸਮਾਜ ਦੇ ਵਿੱਚ ਜੇ ਕੋਈ ਕਾਨੂੰਨ ਹੈ ਤਾਂ ਉਹ ਸਾਰਿਆਂ ਵਾਸਤੇ ਬਰਾਬਰ ਹੋਣਾ ਚਾਹੀਦਾ। ਇਹ ਕੁਛ ਮੇਨ ਗੱਲਾਂ ਸੀ ਉਹਨਾਂ ਦੀਆਂ। ਦੂਜੇ ਨੰਬਰ 'ਤੇ ਜਿੱਥੋਂ ਸਾਡੀ ਪੜ੍ਹਨ ਦੇ ਵਿੱਚ, ਸੁਣਨ ਦੇ ਵਿੱਚ ਆਇਆ ਕਿ ਉਸ ਸਮੇਂ ਜਿਵੇਂ ਵਿਆਹ ਸ਼ਾਦੀਆਂ ਨੇ, ਅੱਜ ਕੱਲ੍ਹ ਆਪ ਜੀ ਦੇਖਦੇ ਹੋ ਕਿ ਬਹੁਤ ਫਜ਼ੂਲ ਖਰਚੀ ਹੈ ਅਤੇ ਕਿੰਨੇ ਕਿੰਨੇ ਲੱਖਾਂ ਰੁਪਈਆ ਵਿਆਹ ਦੇ ਉੱਤੇ ਲੱਗਦਾ, ਜਦ ਕਿ ਦੋ ਪਰਿਵਾਰਾਂ ਦਾ ਮੇਲ ਹੀ ਹੁੰਦਾ ਹੈ। ਉਸ ਸਮੇਂ ਉਹਨਾਂ ਦੀ ਲਹਿਰ ਦੇ ਵਿੱਚ ਇੱਕ ਨਿਯਮ ਬਣਿਆ ਸੀ ਕਿ 11 ਬੰਦਿਆਂ ਤੋਂ ਵੱਧ ਬਰਾਤ ਨਾ ਜਾਵੇ।
ਤਾਂ ਜੋ ਜਿਹੜੇ ਕੁੜੀ ਪਰਿਵਾਰ ਵਾਲੇ ਨੇ, ਉਹਨਾਂ ਨੂੰ ਇੱਕ ਰਿਲੀਫ ਮਹਿਸੂਸ ਹੋਏ, ਉਹਨਾਂ ਨੂੰ ਮਨ 'ਤੇ ਬੋਝ ਨਾ ਹੋਵੇ ਕਿ ਸਾਡੇ ਪਰਿਵਾਰ ਦੇ ਵਿੱਚ ਕੁੜੀ ਪੈਦਾ ਹੋ ਗਈ ਅਤੇ ਉਹਦਾ ਕਾਰਜ ਕਿਵੇਂ ਕਰਾਂਗੇ। ਸੋ ਇਹ ਟੈਨਸ਼ਨ ਵੀ ਖਤਮ ਸੀ। ਦਾਜ ਦਹੇਜ ਜਿੱਥੋਂ ਤੱਕ ਮਾਤਾ ਪਿਤਾ ਦੀ ਇੱਛਾ ਹੁੰਦੀ ਹੈ, ਉਹ ਆਪਣੇ ਤੋਂ ਵੱਧ ਹੀ ਕਰਦਾ ਹੈ। ਪਰ ਜਿਹੜੀ ਇਹ ਡਿਮਾਂਡਾਂ ਦਾ ਸਿਲਸਿਲਾ ਸੀ ਕਿ ਵਿਆਹ ਵਿੱਚ ਇਹ ਸਾਨੂੰ ਚਾਹੀਦਾ ਲੜਕੇ ਪਰਿਵਾਰਾਂ ਵੱਲੋਂ, ਸੋ ਕਿਤੇ ਨਾ ਕਿਤੇ ਉਹ ਖਤਮ ਸੀ ਉਸ ਸਮੇਂ। ਸੋ।